ਅੱਜ ਸ਼ਹੀਦੀ ਦਿਹਾੜਾ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਗਿਆ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਪਵਿੱਤਰ ਦਿਹਾੜਾ ਜੀ। ਅੱਜ ਸਿੱਖ ਪੰਥ ਦੇ ਮਹਾਨ ਜਰਨੈਲ ਬਾਬਾ ਜੀਵਨ ਸਿੰਘ ਜੀ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਪੁਰਬ ਦਿਹਾੜਾ, ਉਹਨੂੰ ਸਮਰਪਿਤ ਜੋ ਇੱਥੇ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਹੈ, ਉਹਨਾਂ ਦੀ ਕਮੇਟੀ ਵੱਲੋਂ ਨਗਰ ਕੀਰਤਨ ਸਜਾਏ ਜਾ ਰਹੇ ਆ, ਜੋ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੇ ਹੋਏ ਗੁਰਦੁਆਰਾ ਆਣ ਕੇ ਸੰਪੰਨ ਹੋਣਗੇ। ਗੁਰੂ ਪਿਆਰੇ ਸਾਰੇ ਗੁਰੂ ਸੰਗਤ ਬੜੀ ਪ੍ਰੇਮ ਤੇ ਉਤਸ਼ਾਹ ਦੇ ਨਾਲ, ਸ਼ਰਧਾ ਦੇ ਨਾਲ ਲੱਗੀ ਹੋਈ ਹੈ, ਕਿਉਂ ਜਿਹੜੀ ਉਹਨਾਂ ਦੀ ਸ਼ਹੀਦੀ ਹੈ ਬਾਬਾ ਜੀਵਨ ਸਿੰਘ ਜੀ, ਇੱਕ ਲਾਸਾਨੀ ਸ਼ਹੀਦੀ ਹੈ। ਇਹੋ ਜਿਹੀ ਸ਼ਹੀਦੀ ਗੁਰੂ ਪੰਥ ਵਾਸਤੇ ਕਰਨੀ ਇਹ ਕਿਸੇ ਕਿਸੇ ਦੇ ਹਿੱਸੇ ਆਈ ਹੈ। ਤੋ ਅੱਜ ਜੰਡਿਆਲਾ ਗੁਰੂ ਵਿਖੇ ਸਾਰੇ ਭਾਰਤ ਵਰਸ਼ ਕੀ, ਸਾਰੇ ਹਿੰਦੁਸਤਾਨ, ਸਾਰੇ ਸੰਸਾਰ ਭਰ ਵਿੱਚ ਜੋ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਉਹ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਪੁਰਬ ਦਿਹਾੜਾ ਬੜੇ ਸ਼ਰਧਾ ਦੇ ਨਾਲ ਮਨਾਉਂਦੇ ਨੇ। ਅੱਜ ਜੰਡਿਆਲਾ ਗੁਰੂ ਵਿਖੇ ਮਨਾਇਆ ਜਾ ਰਿਹਾ। ਸਾਡੇ ਬਹੁਤ ਸਤਿਕਾਰਯੋਗ ਕੈਬਨਿਟ ਮੰਤਰੀ ਸਾਹਿਬ ਹਰਭਜਨ ਸਿੰਘ ਜੀ ਈਟੀਓ ਹੁਣੇ ਹਾਜ਼ਰੀ ਭਰ ਕੇ ਗਏ ਨੇ, ਸੰਗਤ ਦੇ ਦਰਸ਼ਨ ਕਰਕੇ ਗਏ ਨੇ। ਜ਼ਰੂਰੀ ਰੁਝੇਵੇਂ ਹੋਣ ਕਰਕੇ ਉਹਨਾਂ ਨੂੰ ਜਾਣਾ ਪਿਆ, ਕੋਈ ਵੀਡੀਓ ਕਾਨਫਰੰਸ ਸੀ, ਉਹਦੇ ਕਰਕੇ ਜਲਦੀ ਜਾਣਾ ਪਿਆ। ਨਹੀਂ ਤੇ ਚਾਹੁੰਦੇ ਸੀ ਕਿ ਦਰਸ਼ਨ ਦੇ ਪੂਰੇ ਸੰਗਤ ਦਰਸ਼ਨ ਕਰਨ, ਪਰ ਫਿਰ ਵੀ ਕਾਫੀ ਸਮਾਂ ਆਪਣਾ ਸੰਗਤ ਦੇ ਵਿੱਚ ਬਿਤਾ ਕੇ ਗਏ ਨੇ। ਸੋ ਅਸੀਂ ਕੋਟਨ ਕੋਟ ਪ੍ਰਣਾਮ ਕਰਦੇ ਹਾਂ ਜੀ ਉਹਨਾਂ ਦੀ ਸ਼ਹੀਦੀ ਨੂੰ, ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਪ੍ਰਣਾਮ ਕਰਦੇ ਹਾਂ। ਔਰ ਇਹ ਸਾਰੀ ਸੰਗਤ ਨੂੰ ਆ ਜੋ ਇਹ ਉਪਰਾਲਾ ਕਰਦੇ ਆ, ਉਹ ਇੱਕ ਵਧਾਈ ਦੇ ਪਾਤਰ ਨੇ, ਜੋ ਐਡਾ ਵੱਡਾ ਉਪਰਾਲਾ ਕਰਦੇ ਨੇ ਇਹ ਸ਼ਹੀਦੀ ਦਿਹਾੜੇ ਮਨਾਉਣ ਵਾਸਤੇ। ਆਪਾਂ ਸਾਰਿਆਂ ਨੂੰ ਚਾਹੀਦਾ, ਆਪਣੇ ਬੱਚਿਆਂ ਤੱਕ ਚਾਹੀਦਾ ਕਿ ਆਪਾਂ ਨੂੰ ਬੱਚਿਆਂ ਨੂੰ ਇਤਿਹਾਸ ਤੋਂ ਇਸ ਤੋਂ ਜਾਣੂ ਕਰਵਾ ਕੇ ਗੁਰੂ ਘਰ ਨਾਲ ਜੋੜਿਆ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।